ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਮਨਪ੍ਰੀਤ ਕੌਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ Punjab Teaching Adda ਦੋ ਚਾਰ ਸੱਤ ਦੇ ਅਫੀਸ਼ੀਅਲ YouTube channel ਦੇ ਉੱਪਰ। ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਅੱਜ ਦੀ ਜਿਹੜੀ ਕਹਾਣੀ ਹੈ ਸਾਡੇ ਕੋਲੇ ਕੁਲਵੰਤ ਸਿੰਘ ਵਿਰਕ ਦੀ ਕਹਾਣੀ ਹੈ ਧਰਤੀ ਹੇਠਲਾ ਬਲਦ। ਸੋ ਇਸ ਕਹਾਣੀ ਦੇ ਵਿੱਚ ਵਿਸ਼ਾ ਕੀ ਹੈ ਉਸ ਦੇ ਬਾਰੇ ਚਾਨਣਾ ਪਾਵਾਂਗੇ ਤੇ ਉੱਥੇ ਹੀ ਇਸ ਦੇ ਮਹੱਤਵਪੂਰਨ ਪਾਤਰਾਂ ਦੇ ਬਾਰੇ ਪੜਾਂਗੇ। ਸੋ ਚਲੋ ਜੀ ਦੇਖਦੇ ਹਾਂ ਇਸ ਕਹਾਣੀ ਦੇ ਵਿੱਚ ਕਹਾਣੀ ਦਾ ਸਾਰ। ਕਹਾਣੀ ਦੇ ਕੇਂਦਰੀ ਪਾਤਰ ਮਾਨ ਸਿੰਘ ਤੇ ਕਰਮ ਸਿੰਘ ਦੇ ਉੱਪਰ ਪ੍ਰੋਪਰ ਤਰੀਕੇ ਦੇ ਨਾਲ ਸਾਰੀ ਕਹਾਣੀ ਆਉਂਦੀ ਹੈ। ਜੋ ਦੋਸਤ ਆ ਦੋਨੇ ਜਾਣੇ ਫੌਜ ਵਿੱਚ ਸੇਵਾ ਕਰ ਰਹੇ ਹੈ। ਮਾਨ ਸਿੰਘ ਛੁੱਟੀ ਤੇ ਆਉਂਦਾ ਹੈ ਤੇ ਕਰਮ ਸਿੰਘ ਦੇ ਪਿੰਡ ਜਾਂਦਾ ਹੈ। ਉੱਥੇ ਕਰਮ ਸਿੰਘ ਦੇ ਪਰਿਵਾਰਕ ਮੈਂਬਰ ਉਸ ਨੂੰ ਕਰਮ ਸਿੰਘ ਦੀ ਮੌਤ ਦੀ ਖਬਰ ਨਹੀਂ ਦਿੰਦੇ ਤਾਂ ਜੋ ਉਸ ਦੀ ਛੁੱਟੀ ਖਰਾਬ ਨਾ ਹੋਵੇ। ਜਦੋਂ ਮਾਨ ਸਿੰਘ ਨੂੰ ਇਹ ਖਬਰ ਪਤਾ ਲੱਗਦੀ ਹੈ ਤਾਂ ਉਹ ਦੁਖੀ ਹੋ ਜਾਂਦਾ ਹੈ। ਕਹਾਣੀ ਵਿੱਚ ਕਰਮ ਸਿੰਘ ਦੇ ਪਿਤਾ ਦੀ ਸੰਵੇਦਨਸ਼ੀਲਤਾ ਤੇ ਸੰਜਮ ਨੂੰ ਧਰਤੀ ਹੇਠਲਾ ਬਲਦ ਦੀ ਉਪਮਾ ਦਿੱਤੀ ਜਾਂਦੀ ਹੈ, ਜੋ ਧਰਤੀ ਦਾ ਭਾਰ ਥੱਲੇ ਰੱਖ ਕੇ ਵੀ ਸਹਿਣਸ਼ੀਲਤਾ ਦਿਖਾ ਰਿਹਾ ਹੈ। ਇਸ ਕਹਾਣੀ ਦੇ ਵਿੱਚ ਮੁੱਖ ਪਾਤਰ ਕਰਮ ਸਿੰਘ ਤੇ ਮਾਨ ਸਿੰਘ ਦੋ ਫੌਜੀ ਨੇ। ਦੋਨਾਂ ਦੇ ਜੀਵਨ ਨੂੰ ਇਸ ਦੇ ਵਿੱਚ ਇੱਕ ਕਹਿ ਸਕਦੇ ਹਾਂ ਕਿ ਉਸ ਫੌਜੀ ਨੂੰ ਪਾਤਰ ਜਿਹੜੇ ਨੇ ਮੁੱਖ ਪਾਤਰ ਮਾਨ ਸਿੰਘ ਤੇ ਕਰਮ ਸਿੰਘ। ਮਾਨ ਸਿੰਘ ਛੁੱਟੀ ਤੇ ਜਦੋਂ ਘਰੇ ਆਉਂਦਾ ਹੈ ਤਾਂ ਉਸ ਨੂੰ ਕਰਮ ਸਿੰਘ ਦੀ ਮੌਤ ਦੇ ਬਾਰੇ ਉਹਨਾਂ ਦੇ ਪਿਤਾ ਵੱਲੋਂ ਨਾ ਮਾਤਾ ਵੱਲੋਂ ਕੋਈ ਭਾਫ ਨਹੀਂ ਕੱਢੀ ਜਾਂਦੀ, ਜਿਸ ਕਰਕੇ ਆਪਾਂ ਕਹਿ ਸਕਦੇ ਹਾਂ ਉਹਦੀ ਜਿਹੜੀ ਤੁਲਨਾ ਹੈ ਧਰਤੀ ਹੇਠਲਾ ਬਲਦ ਦੇ ਨਾਲ ਕੀਤੀ ਗਈ ਹੈ, ਉਹਨਾਂ ਦੇ ਮਾਪਿਓ ਦੀ ਤੁਲਨਾ, ਕਰਮ ਸਿੰਘ ਦੇ ਮਾਪਿਓ ਦੀ ਤੁਲਨਾ। ਸੋ ਇਸ ਤਰ੍ਹਾਂ ਆਪਣੇ ਦੁੱਖ ਜਰ ਕੇ ਦੂਸਰਿਆਂ ਨੂੰ ਖੁਸ਼ੀ ਦੇਣਾ ਇਹ ਕੋਈ ਕੋਈ ਕਰ ਸਕਦਾ ਹੈ। ਸੋ ਪੁਰਾਣੇ ਬਜ਼ੁਰਗਾਂ ਦੇ ਵਿੱਚ ਇਹ ਚੀਜ਼ ਦੇਖੀ ਜਾ ਸਕਦੀ ਹੈ, ਉਹੀ ਕਹਾਣੀ ਦੇ ਵਿੱਚ ਕੁਲਵੰਤ ਸਿੰਘ ਵਿਰਕ ਨੇ ਪੇਸ਼ ਕੀਤਾ। ਮੁੱਖ ਪਾਤਰਾਂ ਦੀ ਗੱਲ ਕਰੀਏ ਤਾਂ ਸਾਡੇ ਕੋਲੇ ਮਾਨ ਸਿੰਘ ਫੌਜੀ ਇਸ ਦੇ ਵਿੱਚ ਪਾਤਰ ਹੈ, ਜਿਹੜਾ ਕਿ ਜਵਾਨ ਹੈ, ਕਰਮ ਸਿੰਘ ਦਾ ਨੇੜਲਾ ਦੋਸਤ ਵੀ ਹੈ। ਛੁੱਟੀ ਤੇ ਆਇਆ ਹੋ ਆਇਆ ਹੋਇਆ ਘਰੇ, ਉਸ ਦੀ ਭਾਵਨਾਤਮਕ ਸੰਵੇਦਨਸ਼ੀਲਤਾ ਤੇ ਦੋਸਤੀ ਲਈ ਨਿਭਾਈ ਹੋਈ ਲਗਨ ਕਹਾਣੀ ਵਿੱਚ ਕੇਂਦਰ ਵਿੱਚ ਰਹਿੰਦੀ ਹੈ। ਉਹ ਆਪਣੀ ਦੋਸਤੀ ਦੀ ਖਾਤਰ ਆਪਣੇ ਦੋਸਤ ਨੂੰ ਮਿਲਣ ਦੇ ਲਈ ਆਉਂਦਾ। ਉੱਥੇ ਹੀ ਕਰਮ ਸਿੰਘ ਦੀ ਮੌਤ ਦੀ ਸੱਚਾਈ ਦੇ ਜਾਣਕਾਰ ਹੋਣ ਤੇ ਉਹ ਆਂਤਰਿਕ ਤੌਰ ਤੇ, ਮਤਲਬ ਕਿ ਅੰਦਰੂਨੀ ਤੌਰ ਤੇ ਉਹ ਥਰਥਰਾ ਜਾਂਦਾ ਹੈ, ਕੰਬ ਜਾਂਦਾ ਹੈ ਕਿ ਇਹ ਕੀ ਭਾਣਾ ਵਾਪਰ ਗਿਆ। ਠੀਕ ਹੈ, ਅਗਲਾ ਸਾਡੇ ਕੋਲ ਇਹਦੇ ਵਿੱਚ ਪਾਤਰ ਆਉਂਦਾ ਹੈ ਕਰਮ ਸਿੰਘ। ਕਰਮ ਸਿੰਘ ਜਿਹੜਾ ਪਾਤਰ ਹੈ ਉਹ ਵੀ ਫੌਜ ਦੇ ਵਿੱਚ ਹੈ। ਉਹ ਕੀ ਹੈ, ਮਾਨ ਸਿੰਘ ਦਾ ਦੋਸਤ ਹੈ, ਪਰ ਲੜਾਈ ਦੇ ਵਿੱਚ ਜੰਗ ਦੇ ਦੌਰਾਨ ਉਹ ਸ਼ਹੀਦ ਹੋ ਜਾਂਦਾ ਹੈ। ਪਰ ਇਹ ਖਬਰ ਮਾਨ ਸਿੰਘ ਨੂੰ ਨਹੀਂ ਹੁੰਦੀ, ਪਰ ਘਰਦਿਆਂ ਨੂੰ ਪਤਾ ਲੱਗ ਜਾਂਦੀ ਹੈ ਕਿਉਂਕਿ ਘਰੇ ਚਿੱਠੀ ਆ ਜਾਂਦੀ ਹੈ। ਸਾਰੇ ਉਹ ਚਿੱਠੀ ਨੂੰ ਲੁਕੋ ਕੇ ਰੱਖਦੇ ਆ, ਕਹਿੰਦੇ ਕੋਈ ਵੀ ਜਿਹੜਾ ਆਪਣਾ ਮਾਨ ਸਿੰਘ ਘਰੇ ਰਿਸ਼ਤੇਦਾਰ ਆਇਆ ਇਹਦੇ ਤੱਕ ਗੱਲ ਨਹੀਂ ਪਹੁੰਚਣ ਦੇਣੀ। ਕਹਿੰਦੇ ਸਾਰਿਆਂ ਨੂੰ ਐਂ ਕਹਿਤਾ ਵੀ ਆਪਣੇ ਰਿਸ਼ਤੇਦਾਰ ਆਇਆ ਮੁੰਡਾ, ਇਹਦਾ ਦਿਨ ਨਹੀਂ ਖਰਾਬ ਕਰਨੇ, ਮਸਾਂ ਮਸਾਂ ਤਾਂ ਛੁੱਟੀ ਤੇ ਆਇਆ। ਠੀਕ ਹੈ, ਅਗਲਾ ਸਾਡੇ ਕੋਲੇ ਪਾਤਰ ਆਉਂਦਾ ਕਰਮ ਸਿੰਘ ਦਾ ਪਿਤਾ, ਜਿਹੜਾ ਕਿ ਜਿਹਦੀ ਉਪਮਾ ਧਰਤੀ ਹੇਠਲਾ ਬਲਦ ਦੇ ਨਾਲ ਕੀਤੀ ਗਈ। ਇੱਕ ਵਾਰੀ ਇਹ ਦੱਸੋ ਕਿ ਕਲਾਸ ਰੋਕ ਤਾਂ ਨਹੀਂ ਰਹੀ ਰਾਜੇ?
ਹਾਂ, ਕਲਾਸ ਤਾਂ ਨਹੀਂ ਰੁਕ ਰਹੀ? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਰਿੰਕੂ, ਮਿੰਨੀ, ਮਨੀਸ਼ਾ, ਰਾਧਾ ਰਾਣੀ, ਸਤਿ ਸ਼੍ਰੀ ਅਕਾਲ ਬਈ। ਕਲਾਸ ਰੋਕ ਤਾਂ ਨਹੀਂ ਰਹੀ? ਲਾਈਵ ਸਹੀ ਚੱਲ ਰਹੀ ਹੈ ਕਲਾਸ? ਚਲੋ ਜੀ, ਅੱਗੇ ਸਾਡੇ ਕੋਲੇ ਕਰਮ ਸਿੰਘ ਦੇ ਪਿਤਾ, ਜਿਨ੍ਹਾਂ ਦੀ ਜਿਹੜੀ, ਓਕੇ ਠੀਕ ਹੈ ਠੀਕ ਹੈ, ਜਿਨ੍ਹਾਂ ਦੀ ਕੀ ਹੈ ਸੰਵੇਦਨਸ਼ੀਲਤਾ ਤੇ ਠੰਡੇ ਸੁਭਾਅ ਦਾ ਜ਼ਿਕਰ ਇਸ ਕਹਾਣੀ ਦੇ ਵਿੱਚ ਆਇਆ ਹੋਇਆ। ਸਬਰ ਇਸ ਪਾਤਰ ਦੇ ਵਿੱਚ ਬਹੁਤ ਜ਼ਿਆਦਾ ਦਿਖਾਇਆ ਹੋਇਆ। ਸੋ ਆਪਣੇ ਪੁੱਤਰ ਦੀ ਮੌਤ ਨੂੰ ਅੰਦਰੋਂ ਅੰਦਰੀ ਸਹਿ ਲੈਂਦਾ ਤੇ ਮਾਨ ਸਿੰਘ ਨੂੰ ਇਸ ਦੀ ਭਣਕ ਵੀ ਨਹੀਂ ਹੋਣ ਦਿੰਦਾ ਕਿ ਕੀ ਭਾਣਾ ਸਾਡੇ ਉੱਪਰ ਵਾਪਰਿਆ ਹੋਇਆ ਜਾਂ ਅਸੀਂ ਕਿਸ ਹਾਲਾਤ ਦੇ ਵਿੱਚੋਂ ਨਿਕਲ ਰਹੇ ਹਾਂ। ਓਕੇ, ਸਹੀ ਚੱਲ ਰਹੀ ਹੈ, ਠੀਕ ਹੈ। ਇਸੇ ਕਰਕੇ ਇਸ ਪਾਤਰ ਦੀ ਤੁਲਨਾ ਧਰਤੀ ਹੇਠਲਾ ਬਲਦ ਵਰਗੀ ਲੱਗ ਰਹੀ ਹੈ, ਜੋ ਬਾਹਰੋਂ ਤਾਂ ਚੁੱਪ ਪਰ ਅੰਦਰੋਂ ਗੂੰਜਦੀਆਂ ਦਰਦਾਂ ਨਾਲ ਭਰਪੂਰ ਹੈ। ਠੀਕ ਹੈ, ਸੋ ਇਹ ਕੌਣ ਹੈ? ਕਰਮ ਸਿੰਘ ਦਾ ਪਿਓ। ਓਕੇ, ਅਗਲਾ ਸਾਡੇ ਕੋਲੇ ਕਰਮ ਸਿੰਘ ਦੀ ਮਾਤਾ ਆ ਜੂਗੀ। ਪੂਰੀ ਕਹਾਣੀ ਦੌਰਾਨ ਉਸ ਦੀ ਮਾਂ ਆਪਣੇ ਦੁੱਖ ਨੂੰ ਦੱਬੀ ਰੱਖਦੀ ਹੈ। ਮਾਂ ਦੇ ਰੌਲੀਏ ਵਿਚਕਾਰੋਂ ਉਸ ਦੀ ਚੁੱਪੀ ਅਤੇ ਭਾਵਨਾਵਾਂ ਨੂੰ ਪੜ੍ਹਨਾ ਕਹਾਣੀ ਨੂੰ ਹੋਰ ਗਹਿਰਾਈ ਦੇ ਦਿੰਦਾ ਹੈ। ਸੋ ਕਰਮ ਸਿੰਘ, ਮਾਨ ਸਿੰਘ, ਉਹਨਾਂ ਦਾ ਪਿਤਾ ਤੇ ਮਾਤਾ, ਇਹ ਚਾਰ ਕੁ ਪਾਤਰ ਜਿਹੜੇ ਨੇ ਕਹਾਣੀ ਦੇ ਵਿੱਚ ਵਾਰ-ਵਾਰ ਸਾਨੂੰ ਸੁਣਨ ਨੂੰ ਮਿਲਦੇ ਆ। ਤੋ ਇਸ ਕਰਕੇ ਇਸ ਕਹਾਣੀ ਨੂੰ ਤੁਸੀਂ ਇੱਕ ਵਾਰ ਜ਼ਰੂਰ ਧਿਆਨ ਨਾਲ ਦੇਖੋ, ਕਿਉਂਕਿ ਸਾਡੇ ਸਿਲੇਬਸ ਦੇ ਵਿੱਚ ਲੱਗੀ ਹੋਈ ਹੈ ਇਹ ਕਹਾਣੀ। ਠੀਕ ਹੈ, ਸਾਡੇ ਸਿਲੇਬਸ ਦੇ ਵਿੱਚ ਲੱਗੀ ਹੋਈ ਹੈ। ਇਹ ਕਹਾਣੀ ਕਿਸ ਦੀ ਹੈ? ਕੁਲਵੰਤ ਸਿੰਘ ਵਿਰਕ ਦੀ ਹੈ। ਕੁਲਵੰਤ ਸਿੰਘ ਵਿਰਕ ਨੇ ਇਸ ਤਰ੍ਹਾਂ ਦੀਆਂ ਕਹਾਣੀਆਂ ਪੰਜਾਬੀ ਸਾਹਿਤ ਨੂੰ ਦਿੱਤੀਆਂ। ਪਰ ਜੇਕਰ ਤੁਸੀਂ ਮਾਸਟਰ ਕੇਡਰ ਜਾਂ ਲੈਕਚਰਰ ਕੇਡਰ ਪੰਜਾਬੀ ਦਾ ਬੈਚ ਜੁਆਇਨ ਕਰਨਾ ਚਾਹੁੰਦੇ ਹੋ, ਆਪਣੀ ਤਿਆਰੀ ਨੂੰ ਹੋਰ ਵਧੀਆ ਤਰੀਕੇ ਦੇ ਨਾਲ ਪ੍ਰੋਗਰੈਸ ਕਰਨਾ ਚਾਹੁੰਦੇ ਹੋ, ਤਾਂ ਤੁਸੀਂ master cadre punjabi ਅਤੇ ਲੈਕਚਰਰ ਕੇਡਰ ਪੰਜਾਬੀ ਦਾ ਬੈਚ ਜੁਆਇਨ ਕਰ ਸਕਦੇ ਹੋ, ਜਿਹੜਾ ਕਿ ਤੁਹਾਨੂੰ ਅੱਡਾ ਚੌਵੀ ਸੱਤ ਦੀ ਐਪ ਦੇ ਉੱਪਰ ਮਿਲ ਸਕਦਾ। ਐਪ ਤੁਸੀਂ ਡਾਊਨਲੋਡ ਕਰੋਗੇ ਕਿਵੇਂ, ਉਹ ਸ਼ਾਇਦ ਮੈਂ ਤੁਹਾਨੂੰ ਦੱਸਿਆ ਸੀ ਵੀ ਕਿਸ ਤਰੀਕੇ ਦੇ ਨਾਲ। ਵਨ ਸੈਕਿੰਡ, ਮੈਂ ਫਿਰ ਵੀ ਇੱਕ ਵਾਰੀ ਦੱਸਣ ਦੀ ਕੋਸ਼ਿਸ਼ ਕਰਾਂਗੀ। ਸੋ ਚਲੋ ਬਈ, ਸੋ ਇਸ ਨੂੰ ਇੱਕ ਵਾਰੀ ਜ਼ਰੂਰ ਦੇਖ ਲਓ। ਪਹਿਲਾਂ ਆਪਾਂ ਦੇਖਿਆ ਸੀਗਾ ਵੈਸੇ ਤਾਂ, ਇੱਕ ਵਾਰੀ ਫੇਰ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਪੰਜਾਬ ਐਗਜ਼ਾਮ ਜਿਹੜੇ ਨੇ ਉਹਨਾਂ ਦੇ ਉੱਪਰ ਜਾਓਗੇ, ਸਟੇਟ ਐਗਜ਼ਾਮ ਤੇ ਜਾਓਗੇ, ਸਟੇਟ ਐਗਜ਼ਾਮ ਤੋਂ ਬਾਅਦ ਪੰਜਾਬ ਤੇ ਜਾਓਗੇ। ਪੰਜਾਬ ਤੇ ਜਾਣ ਤੋਂ ਬਾਅਦ ਤੁਸੀਂ ਮਾਸਟਰ ਕੇਡਰ ਤੇ ਲੈਕਚਰਰ ਕੇਡਰ ਦੇ ਉੱਪਰ ਆਪਸ਼ਨ ਆਊਗੀ, ਉੱਥੇ ਜਾਓਗੇ। Then ਤੁਸੀਂ ਇਸ ਬੈਚ ਦੇ ਉੱਪਰ ਕਲਿੱਕ ਕਰੋਗੇ, ਫਿਰ ਤੁਸੀਂ ਮੋਰ ਆਫਰ ਦੇ ਉੱਪਰ ਜਾਓਗੇ, ਕਿਉਂਕਿ ਜੇਕਰ ਤੁਸੀਂ ਡਾਇਰੈਕਟ ਪਰਚੇਜ ਕਰੋਗੇ ਤਾਂ ਤੁਹਾਨੂੰ ਜ਼ਿਆਦਾ ਪੇ ਕਰਨੇ ਪੈ ਸਕਦੇ। ਇਸ ਕਰਕੇ ਕੂਪਨ ਕੋਡ ਯੂਜ਼ ਕਰੋਗੇ ਤਾਂ ਤੁਸੀਂ ਫਾਇਦੇ ਵਿੱਚ ਰਹਿ ਸਕਦੇ ਹੋ। ਸੋ ਕੂਪਨ ਕੋਡ ਯੂਜ਼ ਕਰਨ ਦਾ ਤਰੀਕਾ ਦੇਖ ਲਓ ਬਈ, ਇਹਦੇ ਵਿੱਚ ਤੁਸੀਂ ਵਾਈ ਵਾਈ ਟੀ ਬਾਈ, ਠੀਕ ਹੈ, Y T ਬਾਈ ਕੂਪਨ ਕੋਡ ਯੂਜ਼ ਕਰਕੇ ਸੋ ਇਸ ਨੂੰ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨ ਤੋਂ ਬਾਅਦ ਤੁਸੀਂ ਇਸ ਦਾ ਪ੍ਰਾਈਸ ਦੇਖ ਸਕਦੇ ਹੋ, ਪੰਜ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਤੁਹਾਨੂੰ ਸ਼ੋ ਹੋਊਗਾ। ਮਾਸਟਰ ਕੇਡਰ ਲਾਈਵ ਪਲੱਸ ਤੁਹਾਨੂੰ ਰਿਕਾਰਡਡ ਕਲਾਸਾਂ ਮਿਲਣਗੀਆਂ, ਇਸ ਦੇ ਵਿੱਚ ਪੀਡੀਐਫ ਮਟੀਰੀਅਲ ਵੀ ਮਿਲੂਗਾ ਤੇ ਨਾਲ ਨਾਲ ਤੁਸੀਂ ਨੋਟਸ ਵੀ ਬਣਾ ਸਕਦੇ ਹੋ। ਪੂਰੀ ਡੈਪਥ ਦੇ ਵਿੱਚ ਆਪਾਂ ਹਰ ਚੀਜ਼ ਨੂੰ ਪੜਾਂਗੇ ਤੇ ਸੇਮ ਚੀਜ਼ ਲੈਕਚਰਰ ਕੇਡਰ ਦੇ ਵਿੱਚ ਹੈ। ਲੈਕਚਰਰ ਕੇਡਰ ਦਾ ਦੇਖ ਲਓ ਇੱਕ ਵਾਰੀ, ਲੈਕਚਰਰ ਕੇਡਰ, ਠੀਕ ਹੈ, ਇਸ ਦੇ ਵਿੱਚ ਆਪਾਂ ਉਹੀ ਪੈਟਰਨ ਆਪਣਾ ਸੇਮ ਲੈਕਚਰਰ ਕੇਡਰ ਦੇ ਵਿੱਚ ਹੈ ਤੇ ਮੈਂ ਇਸ ਦਾ ਐਗਜ਼ਾਮ ਪੈਟਰਨ ਤੁਹਾਨੂੰ ਆਲਰੇਡੀ ਦੱਸ ਚੁੱਕੀ ਹਾਂ ਕਿ ਲੈਕਚਰਰ ਕੇਡਰ ਦੇ ਵਿੱਚ ਸਾਡੇ ਕੋਲੇ ਸਿਲੇਬਸ ਜ਼ਿਆਦਾ ਹੁੰਦਾ ਹੈ। ਇਸ ਕਰਕੇ ਅਸੀਂ ਇਹਦੇ ਮੋਰ ਆਫਰ ਤੇ ਜਾਵਾਂਗੇ। ਜੇ ਤੁਸੀਂ ਡਾਇਰੈਕਟ ਪਰਚੇਜ਼ ਕਰਦੇ ਹੋ ਤਾਂ ਫਿਰ ਇੱਥੇ ਤੁਸੀਂ ਗਲਤ ਡਿਸੀਜਨ ਲਓਗੇ, ਕਿਉਂਕਿ ਤੁਹਾਨੂੰ ਇੱਥੇ ਪੈ ਜਾਣਗੇ ਅੱਠ ਹਜ਼ਾਰ ਛੇ ਸੌ ਚੁਰਾਨਵੇਂ ਰੁਪਏ। ਹੁਣ ਆਪਾਂ ਇਹਨਾਂ ਨੂੰ ਘੱਟ ਕਰਦੇ ਹਾਂ। ਘੱਟ ਕਰਨ ਦਾ ਤਰੀਕਾ ਤਾਂ ਇੱਥੇ ਜਾਵਾਂਗੇ ਆਪਾਂ ਵਾਈ ਟੀ ਬਾਈ, ਤੁਸੀਂ ਕੂਪਨ ਕੋਡ ਯੂਜ਼ ਕਰੋਗੇ, then apply. Apply ਕਰਨ ਤੋਂ ਬਾਅਦ ਸੱਤ ਹਜ਼ਾਰ ਨੌ ਸੌ ਨੜਿਨਵੇਂ ਲੈਕਚਰਰ ਕੇਡਰ ਪੰਜਾਬੀ ਦਾ ਬੈਚ ਤੁਹਾਨੂੰ ਮਿਲ ਸਕਦਾ। ਸੋ ਇਹ ਤੁਸੀਂ Adda two four seven ਦੀ ਐਪ ਡਾਊਨਲੋਡ ਕਰੋ। ਐਪ ਡਾਊਨਲੋਡ ਕਰਨ ਤੋਂ ਬਾਅਦ ਤੁਸੀਂ ਇਹ ਬੈਚ ਜੁਆਇਨ ਕਰ ਸਕਦੇ ਹੋ, ਪਰ ਕੂਪਨ ਕੋਡ ਦਾ ਤੁਸੀਂ ਨਾਮ ਯਾਦ ਰੱਖਿਓ ਵਾਈ ਟੀ ਬਾਈ, ਠੀਕ ਹੈ, ਕੂਪਨ ਕੋਡ ਹੈ ਵਾਈ ਟੀ ਬਾਈ। ਸੋ ਬਾਕੀ ਹੁਣ ਆਪਾਂ ਮਿਲਦੇ ਆ ਕੱਲ ਨੂੰ ਅਗਲੀਆਂ ਕਲਾਸਾਂ ਦੇ ਵਿੱਚ। ਕੱਲ ਨੂੰ ਤੁਹਾਡੀ ਕਲਾਸ ਹੋਣ ਜਾ ਰਹੀ ਹੈ ਦੋ ਵਜੇ, ਜਿਹਦੇ ਵਿੱਚ ਲੈਕਚਰਰ ਕੇਡਰ ਤੇ master cadre punjabi ਦੇ ਲਈ ਟੌਪ ਦੇ ਐਮਸੀਕਿਊ ਹੋਣਗੇ ਤੇ ਕੋਈ ਵੀ ਆਪਾਂ ਹੁਣ ਇਸ ਤਰੀਕੇ ਦੇ ਐਮਸੀਕਿਊ ਨਹੀਂ ਆਉਣਗੇ ਕਿ ਤੁਹਾਨੂੰ ਸੌਖਾ ਕੀਤਾ ਜਾਵੇ, ਹੁਣ ਤੁਹਾਨੂੰ ਔਖਾ ਕੀਤਾ ਜਾਊਗਾ। ਉਹਦਾ ਕਾਰਨ ਹੈ ਕਿਉਂਕਿ ਅਸੀਂ ਮਿਕਸ ਸਿਲੇਬਸ ਦੇ ਵਿੱਚੋਂ ਲੈ ਕੇ ਆਵਾਂਗੇ। ਬਹੁਤ ਆਪਾਂ ਸਿਲੇਬਸ ਨੂੰ ਲਾਈਨੋਵਾਰ, ਕਰੀ ਕਰਮਵਾਰ, ਲੜੀਵਾਰ ਪੜ੍ਹ ਰਹੇ ਸੀਗੇ, ਪਰ ਹੁਣ ਉਹ ਲੜੀਵਾਰ ਕਰਮਵਾਰ ਤਾਂ ਤੁਹਾਡਾ ਜਿਹੜਾ ਸੌਖ ਪੁਣਾ ਸੀ ਉਹ ਹੁਣ ਤੁਹਾਨੂੰ ਪਾਸੇ ਛੱਡਣਾ ਪੈਣਾ, ਔਖ ਪੁਣੇ ਵੱਲ ਆਉਣਾ ਪਊਗਾ, ਔਖੇ ਥੋੜਾ ਜਿਹਾ ਹੋਣਾ ਪਊਗਾ। ਤੇ ਬਾਕੀ ਆਪਾਂ ਮਿਲਦੇ ਹਾਂ ਕੱਲ ਨੂੰ। ਇਸ ਤੋਂ ਬਿਨਾਂ ਗਿਆਰਾਂ ਵਜੇ ਕੱਲ ਨੂੰ ਕਲਾਸ ਹੋ ਸਕਦੀ ਹੈ ਆਪਣੀ, ਤੋ ਜਲਦੀ ਆਪਣਾ ਜਿਹੜਾ ਹੈਗਾ ਉਹ ਸ਼ਡਿਊਲ ਹੋ ਜਾਊਗਾ, ਤੁਹਾਨੂੰ ਪਤਾ ਲੱਗ ਜੂ, ਮੈਂ ਗਰੁੱਪ ਦੇ ਵਿੱਚ ਸ਼ੇਅਰ ਕਰ ਦੇਵਾਂਗੀ। ਸੋ ਬਾਕੀ ਆਪਾਂ ਮਿਲਾਂਗੇ ਕੱਲ ਨੂੰ। ਸੋ ਅੱਜ ਦੇ ਲਈ ਇੰਨਾ ਹੀ, ਧੰਨਵਾਦ, ਸਤਿ ਸ਼੍ਰੀ ਅਕਾਲ।